ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ।
ਕਿਆ ਨਾਮ ਹੈ?
ਤੇਜ ਕੌਰ।
ਤੇਜ ਕੌਰ?
ਹਾਂ ਜੀ।
ਕਿੰਨੀ ਉਮਰ ਹੋ ਗਈ?
ਉਮਰ ਬਥੇਰੀ ਹੋ ਗਈ।
ਕਿੰਨੀ?
ਖਾਸੀ ਹੋ ਗਈ ਉਮਰ ਤਾਂ।
ਖਾਸੀ ਮਤਲਬ ਫੇਰ ਵੀ?
ਹੱਲਿਆਂ ਦੇ ਲਾਗ ਲਾਗ ਦੀ ਹੋ ਗਈ।
ਹੱਲਿਆਂ ਦੇ ਲਾਗ ਲੱਗਦੇ ਆ?
ਹਾਂ, ਹਾਂ।
ਜਦ ਹੱਲੇ ਹੋਏ ਤੇ ਕਿੰਨੀ ਉਮਰ ਤੀ ਜਦ?
ਜਦ ਇੰਨੀ ਕੁ ਤੇ ਇੰਨੀ ਕੁ।
ਰੋਟੀ ਪਾਣੀ ਕਿੱਦਾਂ ਦੇ ਸੀਗੇ ਪਹਿਲਾਂ ਤੇ ਹੁਣ ਕਿੱਦਾਂ ਦੇ ਹੋ ਗਏ?
ਹੁਣ ਤਾਂ ਬਦਲ ਗਈ।
ਹੁਣ ਬਦਲ ਗਿਆ।
ਹੁਣ ਬਦਲ ਗਿਆ ਸਮਾਂ। ਹੁਣ ਸਮਾਂ ਬਦਲ ਗਿਆ, ਹੁਣ ਤਾਂ ਭਾਈ ਗੈਸ ਆ ਗਏ, ਸਮਾਂ ਬਦਲ ਗਿਆ।
ਤੁਸੀਂ ਚੁੱਲ੍ਹੇ ਪਰ ਬਣਾਉਂਦੇ ਤੇ?
ਹਾਂ, ਚੁੱਲ੍ਹੇ ਪਰ ਬਣਾਉਂਦੇ ਤੇ। ਚੁੱਲ੍ਹੇ ਪਰ ਹੀ ਚਾਹ, ਚੁੱਲ੍ਹੇ ਪਰ ਹੀ ਰੋਟੀ।
ਅੱਛਾ।
ਇੰਨੇ ਇੰਨੀਆਂ ਰੋਟੀਆਂ ਪਕਾਉਣੀਆਂ, ਤੇਰਾ ਮੇਰਾ ਵੀ ਪਕਾਉਣੀਆਂ।
ਅੱਛਾ।
ਜਿਹਦਾ ਆਟਾ ਦੇਖਣਾ, ਉਹਦਾ ਵੀ ਲੱਗ ਜਾਣਾ ਥੇਪਣ।
ਅੱਛਾ।
ਹੋਰ ਕੀ।
ਬੜਾ ਕੰਮ ਕੀਤਾ ਪਹਿਲਾਂ ਇਹਦਾ ਮਤਲਬ।
ਹਾਂ, ਕੋਈ ਕੰਮ ਦਾ ਲੇਖਾ ਹੀ ਨਹੀਂ ਛੱਡਿਆ।
ਅੱਛਾ, ਉਹ ਜ਼ਿਆਦਾ ਸਬਜ਼ੀਆਂ ਕਿਹੜੀਆਂ ਬਣਦੀਆਂ ਤੀਆਂ ਜਦ?
ਜ਼ਿਆਦਾ ਸਬਜ਼ੀਆਂ ਕਿੱਥੋਂ ਤੀਆਂ ਜਦ?
ਹਾਂ।
ਸਬਜ਼ੀਆਂ ਸੁਬਜ਼ੀਆਂ ਨਹੀਂ ਸੀ ਜ਼ਿਆਦਾ।
ਕਿਆ ਬਣਾਉਂਦੇ ਤੇ?
ਬਸ ਕਦੀ ਦਾਲ ਛੋਲਿਆਂ ਦੀ, ਕਦੀ ਮਾਹਾਂ ਦੀ। ਮਾਹਾਂ ਦੀ ਦਾਲ ਜ਼ਿਆਦਾ ਤੀ।
ਅੱਛਾ, ਦਾਲਾਂ ਹੀ ਖਾਂਦੇ ਰਹੇ ਜ਼ਿਆਦਾ?
ਉਹ ਦਾਲਾਂ ਹੀ ਖਾਂਦੇ ਰਹੇ ਜ਼ਿਆਦਾ।
ਸਬਜ਼ੀਆਂ ਘੱਟ ਖਾਧੀਆਂ?
ਹਾਂ, ਬੇਰ ਦਾ ਬਥੇਰਾ ਪਕਾਇਆ।
ਅੱਛਾ।
ਬਥੇਰਾ ਖਾਇਆ ਬੇਰ ਦਾ।
ਅੱਛਾ।
ਹਾਂ।
ਕਿਆ ਕਿਆ ਪਾਉਂਦੇ ਤੇ, ਕਿੱਦਾਂ ਕਰਦੇ ਤੇ?
ਬਸ ਕੁਛ ਛੋਲਿਆਂ ਦਾ ਆਟਾ ਪਾਉਣਾ।
ਹਾਂ।
ਉਹ ਕਣਕ ਦਾ ਪਾਉਣਾ, ਬੇਰੜਾ ਬਣਾਉਣਾ, ਰੋਟੀਆਂ ਪਕਾਉਣੀਆਂ ਪਾਣੀ ਹੱਥੀਂ, ਚੋਪੜ ਕੇ ਖਾ ਲੈਣੀਆਂ।
ਮੋਟੀਆਂ ਮੋਟੀਆਂ?
ਮੋਟੀਆਂ ਮੋਟੀਆਂ।
ਸਾਰਾ ਟੱਬਰ ਉਹੀ ਖਾ ਲੈਂਦਾ ਤਾ?
ਹਾਂ, ਹਾਂ।
ਅੱਛਾ।
ਹੁਣ ਵੀ ਕਹਿੰਦੇ ਪਕਾ ਕੇ ਦੇ, ਮੇਰੇ ਤੇ ਪੱਕਦੀਆਂ ਨਹੀਂ, ਹੁਣ ਹੁੰਦਾ ਨਹੀਂ ਮੇਰੇ ਤੇ।
ਕੌਣ ਕੌਣ ਮੰਗਦਾ?
ਨਿਆਣੇ ਸਾਡੇ ਵੀ ਪਕਾ ਕੇ ਦੇ ਪਾਣੀ ਹੱਥੀਂ ਰੋਟੀਆਂ ਘੀ ਵਾਲੀਆਂ।
ਅੱਛਾ, ਇਹਨਾਂ ਨੇ ਖਾਧੀਆਂ ਹੋਣੀਆਂ ਕਿਸੇ ਟਾਈਮ?
ਹਾਂ।
ਹੈਂ?
ਮੇਰਾ ਬੜਾ ਮੁੰਡਾ ਉਹ ਖਾਇਆ ਕਰਦਾ ਤਾ।
ਅੱਛਾ।
ਕੁੜੀਆਂ ਨੇ ਪਕਵਾਨੀਆਂ ਦੋ ਦੋ ਰੋਟੀਆਂ, ਸਾਨੂੰ ਪਕਾ ਕੇ ਦੇ, ਕੁੜੀਆਂ ਤੇ ਪਹਿਲਾਂ ਆ ਕੇ ਛੱਕ ਕੇ ਖਾ ਲੈਣੀਆਂ।
ਅੱਛਾ।
ਕੁੜੀਆਂ ਨੇ ਹੋਰ ਪਕਾਉਣੀ ਫਿਰ।
ਖਾਸੀਆਂ ਪਕਾਈਆਂ ਫਿਰ ਰੋਟੀਆਂ ਵਾਲੀਆਂ, ਹੈਂ?
ਹਾਂ, ਰੋਟੀਆਂ ਬਥੇਰੀਆਂ ਪਕਾਈਆਂ, ਰੋਟੀਆਂ ਦਾ ਕੋਈ ਲੇਖਾ ਨਹੀਂ।
ਕੰਮ ਘਰ ਦਾ ਸਾਰਾ, ਚੱਕੀਆਂ ਜਿਹੜੀਆਂ ਸੀਗੀਆਂ?
ਚੱਕੀਆਂ ਬਥੇਰੀਆਂ ਪੀਹੀਆਂ।
ਅੱਛਾ।
ਕੋਈ ਅੰਤ ਨਹੀਂ ਛੱਡਿਆ ਚੱਕੀਆਂ ਦਾ, ਦਾਲਾਂ ਬਥੇਰੀਆਂ ਪੀਹੀਆਂ, ਦੋ ਦੋ ਪੰਸੇਰੇ ਸੁੰਢ ਲਿਆਂਦਾ ਤਾ ਬੁੜਾ, ਮੇਰਾ ਸਹੁਰਾ।
ਅੱਛਾ।
ਉਹ ਸੁਕਾ ਕੇ ਗਰਮ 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 ਪੀਹਣੀਆਂ, ਦੋ ਦੋ ਪੰਸੇਰੇ।
ਦਲ ਦੇਣੀਆਂ।
ਦਲ ਦੇਣੀਆਂ। ਦਲੀਏ ਬਥੇਰੇ ਪੀਹੇ।
ਅੱਛਾ।
ਆਟੇ ਬਥੇਰੇ ਪੀਹੇ।
ਅੱਛਾ।
ਦਾਲਾਂ ਬਥੇਰੀਆਂ ਪੀਹੀਆਂ।
ਅੱਛਾ, ਬੇਰੜੇ ਵਾਲੀਆਂ ਰੋਟੀਆਂ ਪਕਾਉਂਦੇ ਤੇ, ਹੈਂ?
ਹਾਂ, ਹਾਂ। ਚਟਣੀ ਗੈਲ ਖਾਇਆ ਕਰਦੇ ਲੱਸੀਆਂ ਗੈਲ।
ਚਟਣੀ ਕਾਹਦੀ ਬਣਾਉਂਦੇ ਤੇ?
ਆਦੇ ਦੀ, ਗੱਠੇ ਗੁੱਠੇ ਪਾ ਦੇਣੇ, ਲਾਲ ਟਮਾਟਰ ਪਾ ਦੇਣੇ।
ਅੱਛਾ।
ਇਹੋ ਜਿਹੀ ਚਟਣੀ ਕਰ ਲੈਣੀ।
ਕੁੰਡੀ ਸੋਟੇ ਮੈਂ ਹੀ ਕੁੱਟ ਲੈਣੀ?
ਹਾਂ।
ਜਦ ਤਾਂ ਚਟਣੀ ਦਾ ਬਹੁਤਾ ਰਵਾਤ ਖਾਂਦੇ ਤੇ ਲੋਕ ਭਾਈ। ਹੁਣ ਕੌਣ ਕਰਦਾ ਖਾਂਦਾ ਚਟਣੀ?
ਨਹੀਂ, ਮੈਂ ਤਾਂ ਖਾਂਦਾ, ਮੈਨੂੰ ਸਵਾਦ ਲੱਗਦੀ ਹੈ।
ਅੱਛਾ।
ਹਾਂ, ਅਨਾਰਦਾਨਾ ਪਾ ਕੇ, ਪੁਦੀਨਾ ਪਾ ਕੇ, ਆਦਾ ਪਾ ਕੇ, ਲਸਣ ਵੀ ਪਾ ਲਓ ਵਿੱਚੇ।
ਹਾਂ ਹਾਂ। ਹਾਂ, ਖਾਂਦੇ ਤੇ ਭਾਈ।
ਹਰਾ ਧਨੀਆ ਪਾ ਲਓ, ਮਸਾਲੇ ਪਾ ਲਓ, ਹੈ ਨਾ? ਕੁੱਟ ਕੇ ਦੌਰੀ 'ਚ ਮੋਟਾ ਮੋਟਾ ਪਿਆਜ਼ ਦਰਦਰਾ ਕਰਕੇ, ਦਰਦਰਾ ਜਿਹਾ ਰੱਖ ਕੇ ਰੋਟੀ ਖਾ ਲਓ, ਤਸੱਲੀ ਹੋ ਜਾਂਦੀ ਸੀ।
ਜਦ ਫਰਿੱਜ ਫਰੁੱਜ ਹੈ ਨਹੀਂ ਤੇ ਬਸ।
ਹਾਂ, ਉਹ ਜਾਲੀਆਂ ਹੁੰਦੀਆਂ ਤੀਆਂ।
ਹਾਂ।
ਜਾਲੀਆਂ ਵਿੱਚ ਰੱਖਦੇ ਤੇ ਸਮਾਨ ਹੈ। ਦਾਲ ਮਾਹਾਂ ਦੀ ਬਣਦੀ ਤੀ, ਕਿੱਦਾਂ ਬਣਾਉਂਦੇ ਤੇ ਮਾਹਾਂ ਦੀ ਦਾਲ?
ਮਾਹਾਂ ਦੀ ਦਾਲ ਧੋ ਦੇਣੀ।
ਅੱਛਾ।
ਜਾਂ ਪਾਣੀ ਨੇ ਲੱਗ ਜਾਣਾ ਰਿੱਝਣ, ਫੇਰ ਆਪਣਾ ਸਿੱਟ ਦੇਣੇ ਵਿੱਚ।
ਅੱਛਾ।
ਰਿੱਝੀ ਜਾਣਾ ਫਿਰ ਦਾਲ ਨੇ।
ਅੱਛਾ।
ਡੱਕੇ ਲਾਈ ਜਾਣੇ, ਰਿੱਝੀ ਜਾਣਾ ਦਾਲ ਨੇ।
ਫਿਰ ਉਹ ਜਿਹੜਾ ਤੜਕਾ?
ਤੜਕਾ ਫਿਰ ਰਿੱਝੇ ਤੇ ਤੜਕਾ ਲਾਉਣਾ, ਰਿੱਝੇ ਤੇ ਗਠੇ ਭੁੰਨਣੇ, ਤੜਕਾ ਲਾਉਣਾ।
ਅੱਛਾ।
ਫਿਰ ਰੋਟੀ ਪਕਾਉਣੀ।
ਉਹ ਜਿਹੜੀ ਪਾਣੀ ਹੱਥੀ ਰੋਟੀ ਹੁੰਦੀ ਤੀ, ਉਹ ਮੈਂ ਬਣਾਉਣ ਲੱਗਿਆ ਤਾਂ ਮੇਰੇ ਤਾਂ ਹੱਥ ਨੂੰ ਚਿੜੀ ਜਾਂਦੀ ਤੀ, ਕਿੱਦਾਂ ਉਹਦਾ ਉਹ ਕਿੱਦਾਂ ਠੀਕ ਹੋਊਗੀ?
ਉਹ ਪਾਣੀ ਵਾਲੀ ਹੋਣੀ ਫਿਰ।
ਹਾਂ, ਉਹ ਉਹਦਾ ਕਿਆ ਇਲਾਜ ਹੈ, ਕਿੱਕਣਾ ਬਣੂਗੀ, ਉਹ ਮੈਨੂੰ ਸਮਝਾ ਜਰਾ।
ਤੂੰ ਘੀ ਲਾ ਲੈ ਕੇ ਹੱਥਾਂ ਨੂੰ।
ਅੱਛਾ, ਘੀ ਲਾ ਲਾਂ।
ਪੂਰਾ ਘੀ ਲਾ ਲਿਆ ਹੱਥਾਂ ਨੂੰ।
ਅੱਛਾ।
ਫਿਰ ਪੇੜਾ ਚੱਕ ਲਿਆ, ਪੇੜਾ ਚੱਕ ਫਿਰ ਐਂ ਕਰੀ ਗਏ।
ਅੱਛਾ।
ਐਂ ਚੱਕ ਕੇ ਫਿਰ ਐਂ ਕਰ ਕਰ, ਹਾਂ, ਉਹ ਚਿੜੀ ਹੁਣ ਚਿੜੀ ਜਾਂਦਾ ਪਾਣੀ।
ਹਾਂ, ਥੋੜ੍ਹਾ ਘੀ ਵਾਲਾ ਲਾ ਲਓ ਹੱਥ।
ਹਾਂ, ਘੀ ਵਾਲਾ ਲਾ ਲਓ ਹੱਥ, ਪਕਾ ਲਓ ਆਲਾ ਦੁਆਲਾ, ਫੇਰ ਘੀ ਲਾ ਦੇ।
ਹਾਂ।
ਥੱਲੇ ਤੇ ਫੇਰ ਆਲਾ ਦੁਆਲਾ ਘੀ ਲਾ ਦੇ।
ਅੱਛਾ, ਸਹੇਲੀਆਂ ਦੇ ਨਾਂ ਭੁੱਲ ਗਏ?
ਹਾਂ, ਸਹੇਲੀਆਂ ਦਾ ਨਾਂ ਨਹੀਂ ਹੈ।
ਹਾਂ, ਲੁਕਣ ਮੀਟੀ ਖੇਡਦੇ ਹੁੰਦੀ ਹੈ।
ਹਾਂ, ਗੁੱਡੀਆਂ ਪਟੋਲੇ।
ਅੱਛਾ।
ਬਸ ਇਹੋ ਜਿਹੇ ਕੰਮ ਕਰੇ।
ਉਹ ਤਾਂ ਉੱਧਰ ਪੇਕੇ ਪਿੰਡ ਕਰੇ ਹੋਣੇ?
ਹਾਂ, ਪਿਓਕੇ ਪਿੰਡ। ਜੇ ਆਪਣੇ ਘਰਾਂ ਰੋਟੀ ਖਾਣੀ ਤਾਂ ਪਾਣੀ ਤੇਰਾ ਪੀਣਾ ਜਾ ਕੇ।
ਪਾਣੀ?
ਪਾਣੀ, ਹਾਂ।
ਹਾਂ।
ਇਹੋ ਜਿਹਾ ਕੰਮ ਹੁੰਦਾ ਜ਼ਿਆਦਾ। ਹੁਣ ਕਿੱਥੋਂ? ਹੁਣ ਤਾਂ ਕਹਿੰਦੇ ਨਾ ਪਾਣੀ ਨਾ ਪੀਂ, ਕਰ ਦੂੰਗਾ ਕੁਛ ਅਗਲਾ। ਪਾਣੀ ਨਾ ਪੀਂ, ਰੋਟੀ ਨਾ ਖਾਈਂ ਫਲਾਣੇ ਦੇ ਘਰ ਦੀ, ਕਰ ਦੂੰਗਾ ਕੁਛ। ਹੁਣ ਇਹਦੇ ਹਰੇਕ ਦੇ ਕੰਮ ਇਹੀ ਹੋ ਗਏ ਹੁਣ।
ਅੱਛਾ, ਪਹਿਲਾਂ ਇੱਕ ਦੂਜੇ ਦੇ ਘਰਾਂ 'ਚ ਖਾ ਲੈਂਦੇ ਤੇ?
ਖਾ ਲੈਂਦੇ ਤੇ, ਹਾਂ। ਗੜਬੜੇ ਲੈ ਕੇ ਸਾਰੇ ਘਰਾਂ ਵਿੱਚ ਫਿਰਨਾ, ਉੱਥੇ ਹੀ ਰੋਟੀ ਪਕਾਉਣੀ, ਉੱਥੇ ਹੀ ਖਾਣੀ। ਬੁੜੀਆਂ ਨੇ, ਦੋ ਬੁੜੀਆਂ ਨੇ ਔਰ ਦੋ ਬੁੜਿਆਂ ਨੇ।
ਅੱਛਾ।
ਫਿਰ ਛੱਡਣ ਆਉਣਾ ਸਾਨੂੰ ਘਰਾਂ।
ਘਰਾਂ ਛੱਡਣ ਆਉਣਾ ਉਹਨਾਂ ਨੇ?
ਘਰਾਂ ਛੱਡਣ ਆਉਂਦੀਆਂ ਸੀ ਵੀ ਭਾਈ ਸਾਂਭੋ ਆਪਣੀ ਕੁੜੀਆਂ ਨੂੰ।
ਅੱਛਾ, ਗੜਬੜੇ ਮੰਗਣੇ।
ਹਾਂ, ਫਿਰ ਛੱਡ ਕੇ ਜਾਂਦੇ ਤੇ। ਸਮਾਂ ਬਹੁਤ ਚੰਗਾ ਤਾ। ਕਹਿੰਦੇ ਤੇ ਵੀ ਸਾਡੀ ਉਹ ਕੁੜੀ ਹੈ, ਉਹ ਤੇਰੀ ਨਹੀਂ ਹੈ, ਸਾਡੀ ਉਹ ਕੁੜੀ ਹੈ।
ਹਾਂ, ਆਹ ਬੜੀ ਵਧੀਆ ਗੱਲ।
ਇਹੋ ਜਿਹਾ ਸਮਾਂ ਤਾ, ਸਮਾਂ ਦਾ। ਮਖੌਲਾਂ ਮਖੌਲਾਂ ਦਾ ਕੋਈ ਪਤਾ ਨਹੀਂ ਤਾ ਜਦ ਕਿਆ ਹੁੰਦੇ ਮਖੌਲ ਮਖੌਲ।
ਉਹ ਯਾਦ ਆਉਂਦਾ ਸਮਾਂ ਹੈ।
ਹਾਂ, ਸਮਾਂ ਹੁਣ ਆ ਆਉਂਦਾ ਵੀ ਉਹ ਸਮਾਂ ਤਾਂ ਲੰਘ ਗਿਆ। ਉਹ ਨਹੀਂ ਹੱਥ ਆਉਣਾ ਹੁਣ। ਹੁਣ ਤਾਂ ਬਸ ਸੁਰਤ ਦੀ ਤਿਆਰੀ ਹੈ।
ਚੱਲੀਏ ਹੁਣ ਰੱਬ ਕੋਲ ਨੂੰ।
ਨਹੀਂ, ਅਜੇ ਕਿੱਥੇ ਜਾਣਾ?
ਹਾਂ।
ਅਜੇ ਤਾਂ ਕਾਇਮ ਹੈ, ਬੈਠੇ ਆ, ਦੇਖੋ ਆਰਾਮ ਨਾਲ, ਵਧੀਆ।
ਉਹ ਬਾਈ ਕਿੱਥੋਂ ਬੈਠੇ?
ਹਾਂ।
ਬੁਢੇਪਾ ਬਹੁਤ ਮਾੜਾ।
ਨਹੀਂ, ਉਹ ਤਾਂ ਫਿਰ ਚੱਲ ਕੋਈ ਨਹੀਂ, ਜਿੱਦਾਂ ਜਿਹੜੇ ਰੰਗ 'ਚ ਮਾਲਕ ਨੇ ਰੱਖਣਾ, ਉਸੇ 'ਚ ਰਹਿਣਾ ਪੈਣਾ।
ਹਾਂ, ਬਸ ਉੱਥੇ ਹੀ ਜਾਣਾ।
ਹੈਂ? ਰਹਿਣਾ ਤਾਂ ਉਸੇ ਤਰ੍ਹਾਂ ਹੀ ਪੈਣਾ।
ਉਸੇ ਤਰ੍ਹਾਂ।
ਜਾਣੀ ਪਿਆਰ ਮੁਹੱਬਤ ਪਹਿਲੋਂ ਜ਼ਿਆਦਾ ਤਾ।
ਹਾਂ, ਬਹੁਤ ਤਾ।
ਉਣਦੇ ਬੁਣਦੇ ਵੀ ਸੀਗੇ ਕੁਛ?
ਹੈਂ?
ਉਣਦੇ ਬੁਣਦੇ ਵੀ ਸੀਗੇ?
ਬੁਣਦੇ ਦਾ ਕੋਈ ਲੇਖਾ ਨਹੀਂ ਛੱਡਿਆ ਬੁਣਦੇ ਦਾ।
ਅੱਛਾ।
ਹਾਂ, ਬੁਣਨਾ ਬਥੇਰਾ ਤਾ।
ਕਿਆ ਬੁਣਦੇ ਤੇ ਜ਼ਿਆਦਾ?
ਕਿੰਨਰ ਗੋ ਬਥੇਰੀ ਤੀ, ਕਿਆ ਕਰਾਂ ਹੁਣ ਅੱਖਾਂ ਤੇ ਬੈਠ ਗਈ।
ਨਾ, ਕਿਆ ਬੁਣਦੇ ਤੇ ਜ਼ਿਆਦਾ?
ਰੁਮਾਲ ਜਿਹੜੇ ਐਂ ਗਲਾਂ ਵਿੱਚ ਪਾਏ ਕਰਦੇ ਤੇ ਨਾ, ਹਾਂ। ਤੌਲੀਏ ਜਿਹੇ, ਉਹ ਕਰੋਸ਼ੀਏ ਗਲ।
ਹਾਂ, ਹਾਂ। ਕਰੋਸ਼ੀਏ ਗਲ? ਅੱਛਾ।
ਚੁੰਨੀਆਂ ਨੂੰ ਉਹ ਲਾਉਣੀਆਂ ਆਲਾ ਦੁਆਲਾ ਰੰਗ ਦੇ ਧਾਗੇ।
ਫੁੰਮਣ?
ਹਾਂ।
ਫੁੰਮਣ ਕਹਿੰਦੇ, ਫੁੰਮਣ?
ਹਾਂ, ਹਾਂ। ਉਹ ਲਾਉਣੇ।
ਅੱਛਾ, ਏਦਾਂ ਕਰਕੇ।
ਕਿੰਨਰ ਗੋ ਬਥੇਰੀ ਤੀ ਬਾਈ ਮੈਂ, ਕਿਆ ਕਰਾਂ ਹੁਣ ਅੱਖਾਂ।
ਸੇਮੀਆਂ, ਸੇਮੀਆਂ?
ਸੇਮੀਆਂ ਵੀ ਬਥੇਰੀਆਂ ਵੱਟੀਆਂ ਘੜਿਆਂ ਪਰ। ਘੜਿਆਂ ਪਰ ਬਥੇਰੀਆਂ ਵੱਟੀਆਂ।
ਉਹ ਬੈਠੇ ਰਹਿਣਾ ਪਰਾਤ ਲੈ ਕੇ, ਹੈਂ?
ਹਾਂ, ਕਈ ਤੀਵੀਆਂ ਨੇ।
ਅੱਛਾ, ਇਕੱਠੀਆਂ ਨੇ ਹੋ ਕੇ ਬਹਿ ਜਾਣਾ।
ਇਕੱਠੀਆਂ ਨੇ ਹੋ ਕੇ ਬੈਠਣਾ।
ਅੱਛਾ। ਅੱਛਾ, ਤੁਸੀਂ ਸੇਮੀਆਂ ਵੱਟੀਆਂ ਖਾਸੀਆਂ?
ਬਹੁਤ, ਥੈਲੇ ਦੇ ਥੈਲੇ ਵੱਟਣੇ ਅਸੀਂ ਤਾਂ। ਮਸ਼ੀਨ ਵਿੱਚ ਨੂੰ ਵੀ ਮਸ਼ੀਨ ਲਿਆ ਕਰ ਤੇਰੀ ਮੇਰੀ, ਜਦ ਵੀ ਥੈਲੇ ਦੇ ਥੈਲੇ ਵੱਟਣੇ।
ਨਹੀਂ, ਉਹ ਮਸ਼ੀਨ ਤੇ ਪਹਿਲਾਂ ਜਿਹੜੇ ਹੱਥ ਨਾਲ ਵੱਟਦੇ ਤੇ।
ਉਹ ਵੀ ਵੱਟਣੀਆਂ।
ਮਸ਼ੀਨ ਤਾਂ ਬਾਅਦ ਚ ਤੇ ਆਈ ਤੀ।
ਹਾਂ ਜੀ, ਹਾਂ ਜੀ।
ਖੇਡਾਂ ਖਿਲਾਰਾਂ ਬਚਪਨ ਵਿੱਚ ਯਾਦ ਹੈ ਕੁਛ?
ਹੈਂ?
ਯਾਦ ਹੈ ਬਚਪਨ ਦਾ ਸਮਾਂ? ਸਹੇਲੀਆਂ ਵੀ ਯਾਦ ਹੈ ਕੋਈ?
ਹਾਂ, ਸਹੇਲੀਆਂ ਬਥੇਰੀਆਂ ਸੀ ਮੇਰੀਆਂ।
ਖੇਡਾਂ ਖਿਡਾਰਾਂ ਕਿਆ ਖੇਡਦੇ ਹੁੰਦੇ ਤੇ?
ਖੇਡਾਂ ਖੇਡਾਂ ਬਥੇਰੀਆਂ ਖੇਡੀਆਂ।
ਕਿਆ?
ਟੁੱਗਣ ਬਿੱਛੀ ਬਥੇਰੀ ਖੇਲੀ।
ਅੱਛਾ।
ਬੀਕਰੀਆਂ।
ਅੱਛਾ।
ਗੁੱਡੀਆਂ ਪਟੋਲੇ ਬਥੇਰੇ ਖੇਡੇ।
ਗੁੱਡੀਆਂ ਪਟੋਲੇ ਵੀ?
ਬਹੁਤ, ਕੋਈ ਲੇਖਾ ਨਹੀਂ ਛੱਡੇ।
ਅੱਛਾ, ਅੱਛਾ।
ਫੇਰ ਲੱਸੀ ਪੀਣੀ, ਐਡੇ ਐਡੇ ਗਲਾਸ ਹੁੰਦੇ ਸੀ ਹੱਥ।
ਅੱਛਾ, ਉਹ ਵਧੀਆ ਸਮਾਂ ਤਾ।
ਹਾਂ, ਸਮਾਂ ਤਾਂ ਵਧੀਆ। ਵਧੀਆ ਸਮਾਂ ਬਥੇਰਾ। ਬੁਖਾਰ ਚੜ੍ਹ ਗਿਆ, 2 ਆਨੇ ਲੈ ਜਾ, ਦੋ ਵੱਟੀਆਂ ਲੈ ਆ ਪੁੜੀਆਂ।
ਹਾਂ।
ਚੱਲ ਪੁੜੀਆਂ ਲਿਆ ਕੇ ਤੱਤੇ ਪਾਣੀ ਗੈਲ ਲੈ ਲਈ ਭਾਈ।
ਅੱਛਾ।
ਚੱਲ ਬੁਖਾਰ ਉਤਰ ਜਾਂਦਾ ਤਾ। ਹੁਣ ਤਾਂ ਬਿਮਾਰੀਆਂ ਦਾ ਕੋਈ ਪਤਾ ਨਹੀਂ।
ਹੁਣ ਤਾਂ ਟੈਸਟ ਕਰਾਉਣੇ ਪੈਂਦੇ ਆ।
ਹਾਂ।
ਬੁਖਾਰ ਚੜ੍ਹ ਜਾਓ ਤਾਂ।
ਬਹੁਤ।
ਜਦ ਆਪੇ ਠੀਕ ਹੋ ਜਾਂਦਾ ਤਾ।
ਆਪੇ ਠੀਕ ਹੋ ਜਾਂਦਾ ਤਾ 2 ਆਨੇ ਦੇ ਹੀ।
ਜਦ ਵਿਆਹ ਹੋਇਆ ਤਾ, ਤੁਹਾਡਾ ਪੇਕੇ ਪਿੰਡ ਕਿਹੜਾ ਥਾ?
ਉਹ ਰਾਮਪੁਰ ਜੰਗਲੀ ਬੱਦੀ ਕੰਨੀ।
ਹੈਂ?
ਬੱਦੀ ਇੱਧਰ ਆ, ਰਾਮਪੁਰ ਇੱਧਰ ਆ।
ਅੱਛਾ।
ਬਰੋਟੀ ਵਾਲੇ ਦੇ ਸਾਹਮਣੇ ਦਿਖਦਾ ਪਿੰਡ ਸਾਡਾ, ਇੱਧਰ ਨੂੰ ਚਮਕਦਾ।
ਚਮਕਦਾ, ਚਮਕਾਂ ਮਾਰਦਾ ਪਿੰਡ ਹੈ, ਪੇਕਿਆਂ ਦਾ ਪਿੰਡ ਚਮਕਾਂ ਮਾਰਦਾ।
ਹਾਂ, ਹਾਂ।
ਉਹ ਫਿਰ ਇੱਥੇ ਤੇ ਜੰਨ ਆਈ ਤੀ ਉੱਥੇ, ਹੈਂ? ਕਾਹਦੇ ਪਰ ਆਈ ਤੀ?
ਉਹ ਚੰਡੀਗੜ੍ਹ ਹੋਇਆ ਤਾ ਵਿਆਹ ਮੇਰਾ, ਨਾਨਕਿਆਂ ਨੇ ਕਰਿਆ ਤਾ।
ਚੰਡੀਗੜ੍ਹ, ਜਦ ਚੰਡੀਗੜ੍ਹ ਬਣ ਗਈ ਤੀ?
ਨਹੀਂ, ਜਦ ਨਹੀਂ ਤੀ, ਪਿੰਡ ਤੇ ਜਦ ਤਾਂ।
ਕਿਹੜੇ ਪਿੰਡ ਹੋਇਆ ਤਾ ਫਿਰ?
ਇਹ ਤਾਂ ਧਨਾਸ ਤੋਂ, ਸੇ ਜਿਹਾ ਪਿੰਡ ਤਾ।
ਧਨਾਸ ਕੋਲ। ਹਾਂ। ਨਾਨਕਿਆਂ ਦੇ?
ਹਾਂ।
ਤੁਹਾਡੇ ਮਾਮੇ ਨੇ ਕਰਿਆ ਤਾ?
ਹਾਂ, ਹਾਂ।
ਅੱਛਾ।
ਚਾਰ ਭੈਣਾਂ ਤੀਆਂ ਅਸੀਂ। ਮੇਰਾ ਨਾਨਾ ਕਹਿੰਦਾ, ਮੇਰਾ ਚਾਰ ਕੁੜੀਆਂ ਹੋ ਗਈਆਂ, ਮੇਰੀ ਕੁੜੀ ਇੱਕ ਆ, ਮੇਰੀ ਕੁੜੀ ਇੱਕ ਆ। ਹਾਂ। ਵੀ ਇੱਕ ਇਹਦੀ ਕੁੜੀ ਵਿਆਹੁਣੀ ਤੁਸੀਂ।
ਅੱਛਾ।
ਹਾਂ, ਮੇਰੀ ਕੁੜੀ ਦੀ। ਬਸ ਫਿਰ ਉੱਥੇ ਹੀ ਵਿਆਹ ਹੋਇਆ ਤਾ ਚੰਡੀਗੜ੍ਹ, ਜਦ ਨਹੀਂ ਤੀ ਚੰਡੀਗੜ੍ਹ ਪਈ।
ਅੱਛਾ, ਅੱਛਾ, ਚੰਡੀਗੜ੍ਹ ਪਈ ਨਹੀਂ ਤੀ ਅਜੇ?
ਨਾ, ਨਾ।
ਤੁਹਾਡੇ ਦੇਖਦੇ ਦੇਖਦੇ ਪਈ ਹੈ?
ਹਾਂ।
ਪੁਰਾਣੇ ਪਿੰਡ ਤੇ ਪਹਿਲਾਂ?
ਪੁਰਾਣੇ ਪਿੰਡ ਤੇ ਪਹਿਲਾਂ।
ਕੱਚੇ ਪੱਕੇ ਹੈ?
ਕੱਚੇ ਪੱਕੇ, ਹਾਂ, ਹਾਂ।
ਅੱਛਾ, ਫਿਰ ਜੰਨ ਜਿਹੜੀ ਆਈ ਤੀ, ਉਹ ਕਾਹਦੇ ਪਰ ਆਈ ਤੀ?
ਹਾਂ, ਰਾਤ ਕੱਢੀਆਂ ਜੀ, ਇਹੋ ਜਿਹਾ ਕੰਮ ਹੁੰਦਾ ਤਾ।
ਅੱਛਾ, ਉਹ ਕਿੰਨੇ ਦਿਨ ਰਹੀ ਤੀ?
ਕੌਣ, ਮੈਂ?
ਜੰਨ।
ਜੰਨ ਇੱਕ ਰਾਤ ਰਹੀ ਤੀ।
ਇੱਕ ਰਾਤ ਰਹੀ ਤੀ। ਸੋਹਣਾ ਢੋਲ ਢੂਲ ਵੱਜਿਆ ਤਾ?
ਹਾਂ, ਹਾਂ।
ਹੈਂ ਜੀ?
ਬਸ ਇਹੋ ਜਿਹੀ ਸੋਝੀ ਤੀ।
ਕਿੰਨੀ ਉਮਰ ਤੀ ਜਦ ਤੁਹਾਡੀ?
ਥੋੜ੍ਹੀ ਜਿਹੀ, ਐਡੀ ਐਡੀ ਕੁ ਤੀ ਬਸ, ਐਡੀ ਕੁ।
ਅੱਛਾ।
ਫਿਰ ਆਨੰਦ ਲੈ ਲਏ।
ਹਾਂ।
ਆਨੰਦ ਲੈ ਕੇ ਇੱਥਾ ਰਹੀ ਆ, 8 ਕੁ ਦਿਨ ਰਹੀ ਆ, ਉਹ ਵੀ ਆਪਣੇ ਘਰ ਦਾ ਪਤਾ ਨਹੀਂ ਤਾ ਵੀ ਕਿਹੜੇ ਸਹੁਰੇ ਆ। ਬਸ ਫਿਰ ਦੂਏ ਦੇ, ਇੱਧਰ ਦੇ ਘਰ ਉੱਥੇ ਬੁਣੀ ਜਾਣੇ ਖਰੋਸੀਏ।
ਅੱਛਾ।
ਉੱਥੇ ਹੀ ਬੈਠੀ ਰਹਿਣਾ, ਉੱਥੇ ਹੀ ਪੈ ਜਾਣਾ ਤਿੰਨੇ ਚਾਰੇ ਜਣੀਆਂ ਇੱਕ ਇੱਕ ਮੰਜੇ ਪਰ।
ਅੱਛਾ।
ਬਸ ਉੱਥੇ ਹੀ ਰਹਿਣਾ, ਫਿਰ 8 ਕੁ ਦਿਨ ਪਿੱਛੇ ਤੇ ਚਲੀ ਗਈ ਤੀ।
ਅੱਛਾ।
ਫਿਰ 3 ਸਾਲ ਨਹੀਂ ਤੀ ਆਈ, ਬੜੀ ਹੋ ਕੇ ਆਈ ਤੀ ਫਿਰ।
ਅੱਛਾ।
ਹਾਂ। ਪਿੱਛੇ ਸਮੇਂ ਚੰਗੇ ਤੇ।
ਸਮੇਂ ਚੰਗੇ ਤੇ ਉਹ।
ਮਮਤਾ ਬਹੁਤ ਤੀ।
ਮੁਹੱਬਤ ਬਹੁਤ ਸੀ, ਮਮਤਾ ਬੜੀ ਸੀ, ਹੈਂ?
ਬਹੁਤ। ਹੁਣ ਤਾਂ ਬਸ ਜਿਹੜਾ ਮੇਰਾ ਉਹ ਮੈਨੂੰ ਏ ਪਿਆਰਾ, ਹੋਰ ਨੂੰ ਨਹੀਂ ਉਹ ਪਿਆਰਾ ਹੈਗਾ ਕਿਸੇ ਨੂੰ।
ਹਾਂ। ਪਹਿਲਾਂ ਦੂਏ ਨੂੰ ਵੀ ਪਿਆਰ ਕਰਦੇ ਤੇ।
ਹਾਂ, ਜਦ ਤੱਕ ਕਰਦੇ ਤੇ ਪ੍ਰੇਮ ਤਾਂ ਜ਼ਿਆਦਾ।
ਉਹ ਪ੍ਰੇਮ ਖਤਮ ਹੋ ਗਿਆ ਬੇਬੇ, ਹੈ ਨਾ?
ਹਾਂ।
ਚੰਗਾ ਬੇਬੇ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਲੱਗਿਆ।